ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਪੱਛਮੀ ਦੇ ਸੂਝਵਾਨ ਵੋਟਰ ਭੈਣੋ ਭਰਾਵੋ, ਬੜੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦਾ ਕਿ ਕੱਲ ਨੂੰ ਉੱਨੀ ਜੂਨ ਦਾ ਦਿਨ ਹੈ ਤੇ ਤੁਹਾਡੀ ਫੈਸਲੇ ਨੂੰ ਪੂਰਾ ਪੰਜਾਬ ਬੜੀ ਰੀਝ ਨਾਲ ਤੱਕੇਗਾ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਤੇ ਜਲੂਸ ਕੱਢ ਕੇ ਰੱਖਿਆ ਹੋਇਆ ਹੈ, ਕਿਸ ਤਰ੍ਹਾਂ ਰਾਸ਼ਨ, ਧੱਕਾ ਮੁੱਕੀ, ਕੀ ਕੁਛ ਹੈ ਜੋ ਇਹ ਪਾਰਟੀ ਸੱਤਾ ਤੇ ਕਾਬਜ ਤਾਂ ਹੈਗੀ ਹੈਗੀ ਹੈ ਤੇ ਹੋਰ ਸੀਟਾਂ ਵਧਾਉਣ ਲਈ ਧੱਕਾ ਮੁੱਕੀ ਹਲਕੇ ਦੇ ਵਿੱਚ ਕਰ ਰਹੀ ਹੈ, ਉਹ ਤੁਹਾਡੇ ਕਿਸੇ ਤੋਂ ਭੁੱਲੀ ਨਹੀਂ ਹੈ। ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਇਲੈਕਸ਼ਨ ਪੰਜਾਬ ਦੀ ਨਹੀਂ, ਪੰਜਾਬ ਵਰਸਸ ਦਿੱਲੀ ਦੀ ਹੋਈ ਪਈ ਹੈ। ਦਿੱਲੀ ਦੇ ਨਕਾਰੇ ਹੋਏ ਲੀਡਰ ਕਿਸ ਤਰ੍ਹਾਂ ਧਾੜਵੀਆਂ ਵਾਂਗ ਸਾਡੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਤਾਂ ਇਸ ਵਾਰ ਇਹਨਾਂ ਨੂੰ ਨੱਥ ਤੁਸੀਂ ਪਾਉਣੀ ਹੈ। ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਭਾਰਤ ਭੂਸ਼ਣ ਆਸ਼ੂ ਜੀ, ਲੋਕਾਂ ਦੇ ਲਈ ਖੜਨ ਵਾਲੇ ਲੀਡਰ, ਇਹਨਾਂ ਦੇ ਹੱਕ ਦੇ ਵਿੱਚ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਕਾਮਯਾਬ ਕਰੋਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਪੱਛਮੀ ਦੇ ਸੂਝਵਾਨ ਵੋਟਰ ਭੈਣੋ ਭਰਾਵੋ, ਬੜੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦਾ ਕਿ ਕੱਲ ਨੂੰ ਉੱਨੀ ਜੂਨ ਦਾ ਦਿਨ ਹੈ ਤੇ ਤੁਹਾਡੀ ਫੈਸਲੇ ਨੂੰ ਪੂਰਾ ਪੰਜਾਬ ਬੜੀ ਰੀਝ ਨਾਲ ਤੱਕੇਗਾ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਤੇ ਜਲੂਸ ਕੱਢ ਕੇ ਰੱਖਿਆ ਹੋਇਆ ਹੈ, ਕਿਸ ਤਰ੍ਹਾਂ ਰਾਸ਼ਨ, ਧੱਕਾ ਮੁੱਕੀ, ਕੀ ਕੁਛ ਹੈ ਜੋ ਇਹ ਪਾਰਟੀ ਸੱਤਾ ਤੇ ਕਾਬਜ ਤਾਂ ਹੈਗੀ ਹੈਗੀ ਹੈ ਤੇ ਹੋਰ ਸੀਟਾਂ ਵਧਾਉਣ ਲਈ ਧੱਕਾ ਮੁੱਕੀ ਹਲਕੇ ਦੇ ਵਿੱਚ ਕਰ ਰਹੀ ਹੈ, ਉਹ ਤੁਹਾਡੇ ਕਿਸੇ ਤੋਂ ਭੁੱਲੀ ਨਹੀਂ ਹੈ। ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਇਲੈਕਸ਼ਨ ਪੰਜਾਬ ਦੀ ਨਹੀਂ, ਪੰਜਾਬ ਵਰਸਸ ਦਿੱਲੀ ਦੀ ਹੋਈ ਪਈ ਹੈ। ਦਿੱਲੀ ਦੇ ਨਕਾਰੇ ਹੋਏ ਲੀਡਰ ਕਿਸ ਤਰ੍ਹਾਂ ਧਾੜਵੀਆਂ ਵਾਂਗ ਸਾਡੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਤਾਂ ਇਸ ਵਾਰ ਇਹਨਾਂ ਨੂੰ ਨੱਥ ਤੁਸੀਂ ਪਾਉਣੀ ਹੈ। ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਭਾਰਤ ਭੂਸ਼ਣ ਆਸ਼ੂ ਜੀ, ਲੋਕਾਂ ਦੇ ਲਈ ਖੜਨ ਵਾਲੇ ਲੀਡਰ, ਇਹਨਾਂ ਦੇ ਹੱਕ ਦੇ ਵਿੱਚ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਕਾਮਯਾਬ ਕਰੋਗੇ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਲੁਧਿਆਣਾ ਪੱਛਮੀ ਦੇ ਸੂਝਵਾਨ ਵੋਟਰ ਭੈਣੋ ਭਰਾਵੋ, ਬੜੀ ਨਿਮਰਤਾ ਸਹਿਤ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਦਾ ਕਿ ਕੱਲ ਨੂੰ ਉੱਨੀ ਜੂਨ ਦਾ ਦਿਨ ਹੈ ਤੇ ਤੁਹਾਡੀ ਫੈਸਲੇ ਨੂੰ ਪੂਰਾ ਪੰਜਾਬ ਬੜੀ ਰੀਝ ਨਾਲ ਤੱਕੇਗਾ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਲਾਅ ਐਂਡ ਆਰਡਰ ਦੇ ਮੁੱਦੇ ਦੇ ਉੱਤੇ ਜਲੂਸ ਕੱਢ ਕੇ ਰੱਖਿਆ ਹੋਇਆ ਹੈ, ਕਿਸ ਤਰ੍ਹਾਂ ਰਾਸ਼ਨ, ਧੱਕਾ ਮੁੱਕੀ, ਕੀ ਕੁਛ ਹੈ ਜੋ ਇਹ ਪਾਰਟੀ ਸੱਤਾ ਤੇ ਕਾਬਜ ਤਾਂ ਹੈਗੀ ਹੈਗੀ ਹੈ ਤੇ ਹੋਰ ਸੀਟਾਂ ਵਧਾਉਣ ਲਈ ਧੱਕਾ ਮੁੱਕੀ ਹਲਕੇ ਦੇ ਵਿੱਚ ਕਰ ਰਹੀ ਹੈ, ਉਹ ਤੁਹਾਡੇ ਕਿਸੇ ਤੋਂ ਭੁੱਲੀ ਨਹੀਂ ਹੈ। ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਇਲੈਕਸ਼ਨ ਪੰਜਾਬ ਦੀ ਨਹੀਂ, ਪੰਜਾਬ ਵਰਸਸ ਦਿੱਲੀ ਦੀ ਹੋਈ ਪਈ ਹੈ। ਦਿੱਲੀ ਦੇ ਨਕਾਰੇ ਹੋਏ ਲੀਡਰ ਕਿਸ ਤਰ੍ਹਾਂ ਧਾੜਵੀਆਂ ਵਾਂਗ ਸਾਡੇ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਤਾਂ ਇਸ ਵਾਰ ਇਹਨਾਂ ਨੂੰ ਨੱਥ ਤੁਸੀਂ ਪਾਉਣੀ ਹੈ। ਤਾਂ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਭਾਰਤ ਭੂਸ਼ਣ ਆਸ਼ੂ ਜੀ, ਲੋਕਾਂ ਦੇ ਲਈ ਖੜਨ ਵਾਲੇ ਲੀਡਰ, ਇਹਨਾਂ ਦੇ ਹੱਕ ਦੇ ਵਿੱਚ ਆਪਣਾ ਮਤਦਾਨ ਕਰਕੇ ਇਹਨਾਂ ਨੂੰ ਕਾਮਯਾਬ ਕਰੋਗੇ। ਧੰਨਵਾਦ ਜੀ।